ਇਹ ਕੀ ਕਰਦੀ ਪਈ ਕੋਮਲ ਹੁਣ?
ਇਹ ਅਸੀਂ ਸੂਟ ਦਾ ਛਾਪਾ ਲਾਉਣੇ ਪਏ।
ਹੂੰ।
ਇੱਕ ਪਾਸੇ ਤਾਂ ਲਾ ਲਿਆ ਸੀ ਤੇ ਉਹ ਕੱਢ ਲਿਆ, ਪਾਸਾ ਕਰ ਲਿਆ ਕੰਪਲੀਟ।
ਹਾਂਜੀ, YouTube family, ਤੁਸੀਂ ਵੀ ਦੇਖੋ, ਇੱਕ ਕੋਨਾ ਮਤਲਬ ਕਰਤਾ ਓਕੇ ਸਾਰਾ, ਤੇ ਹੁਣ ਦੂਸਰੀ ਸਾਈਡ ਬਣਾਉਣ ਲੱਗੇ ਸੀ। ਕੋਮਲ ਉਹਨੂੰ ਵੇਖ ਕੇ ਬਣਾ ਰਹੀ ਸੀ ਤੇ ਮੈਂ ਕਿਹਾ ਆਪੋਜ਼ਿਟ ਬਣਨਾ ਨਾ, ਜਿਵੇਂ ਇਹਨਾਂ ਦੇ ਅੰਦਰਵਾਰ ਨੂੰ, ਤੇ ਫਿਰ ਮੈਂ ਕਿਹਾ ਕਿਤੇ ਦਿਮਾਗ ਇਹ ਨਾ ਹੋਵੇ ਉਹਨੂੰ ਕਾਪੀ ਕਰਦੀ ਕਰਦੀ ਸਾਰਾ ਉਸ ਤਰ੍ਹਾਂ ਹੀ ਪੈ ਜੇ।
ਹਾਂਜੀ। ਸਾਰਾ ਉਸ ਤਰ੍ਹਾਂ ਹੀ ਬਣਾਉਣਾ।
ਹਾਂ, ਤੇ ਬਾਕੀ ਆ ਅਸੀਂ ਮਿੰਤੀ ਮੁੰਤੀ ਕਰ ਲਿਆ, ਮਿੰਤੀ ਕਰਕੇ ਓਨਾ ਹੀ ਗੈਪ ਰੱਖਿਆ ਹੈ। ਸਾਨੂੰ ਇਹ ਸੀ ਇੱਕ ਘੇਰਾ ਇਹ ਨਾ ਬਣ ਜੇ, ਇੱਕ ਉੱਚਾ ਤੇ ਇੱਕ ਪਾਸੇ ਨੀਵਾਂ।
ਸਹੀ ਗੱਲ ਹੈ, ਹੋਰ ਫੁੱਲ ਉੱਚੇ ਨੀਵੇਂ ਹੋ ਜਾਣ।
ਤੇ ਹੁਣ ਲੱਗੀ ਹੈ ਕੋਮਲ ਇੱਧਰਲਾ ਬਣਾਉਣ, ਤੇ ਚੱਲ ਕੋਮਲ, ਹੋ ਜਾ ਸਟਾਰਟ। ਇੱਥੇ ਵੱਡਾ ਵੱਡਾ ਲੱਗਦਾ, ਉਹ ਤੇ ਨਿੱਕਾ ਜਿਹਾ ਲੱਗਦਾ ਨਾ ਪੇਜ ਤੇ, ਐਂ ਲੱਗਦਾ ਜਿਵੇਂ ਫਲਾਵਰ ਬਹੁਤ ਵੱਡਾ ਹੁੰਦਾ।
ਹਾਂਜੀ। ਨਿੱਕਾ ਜਿਹਾ ਲੱਗਦਾ, ਹਾਂਜੀ। ਸਹੀ ਗੱਲ ਹੈ। ਹੁਣ ਮੈਂ ਆ ਕਾਪੀ ਦਾ ਪੇਜ ਰੱਖਿਆ ਸੀ।
ਤੇ ਇੰਨਾ ਪਿਆਰਾ ਬਣਿਆ ਸੱਚੀ, ਐਂ ਲੱਗਦਾ ਜਿਵੇਂ ਮੈਂ ਨਹੀਂ, ਮਸ਼ੀਨ ਨੇ ਕੱਢਿਆ ਹੋਵੇ। ਯਕੀਨ ਹੀ ਨਹੀਂ ਆਉਂਦਾ ਪਿਆ ਸਾਨੂੰ ਤਾਂ ਵੀ ਸਾਡੇ ਹੀ ਹੱਥ ਲੱਗੇ ਇਹਨੂੰ। ਬਾਕੀ ਮੈਨੂੰ ਖੁਦ ਵਾਰ-ਵਾਰ ਵੇਖਦੀ ਆ ਵੀ ਸੱਚੀ ਆਪ ਹੀ ਕੱਢਿਆ।
ਸਹੀ ਗੱਲ ਹੈ।
ਤੇ ਇੱਥੇ ਅਸੀਂ ਆਪ ਹੀ ਛਾਪਾ ਬਣਾ ਲੈਂਦੇ ਆ, ਸਾਡੇ ਕੋਲ ਕਾਰੀਗਰ ਵੀ ਹੈਗੇ, ਛਾਪੇ ਵਾਲੇ ਵੀ ਘਰੇ ਹੀ ਬਿਠਾਏ ਹੋਏ ਅਸੀਂ।
ਸਹੀ ਗੱਲ ਹੈ।
ਤੇ ਹੁਣ ਛਾਪ ਕੇ ਤੇ ਨਾਲ ਹੀ ਕੋਮਲ ਆਪਾਂ ਬਾਹਾਂ ਦਾ ਵੀ ਛਾਪਾ ਬਣਾ ਲੈਂਦੇ ਹੁਣੇ, ਹੈਨਾ?
ਹਾਂਜੀ। ਹਾਂਜੀ।
ਹੁਣ ਬਾਕੀ ਕੰਮ, ਅੱਜ ਸਬਜ਼ੀ ਕੋਮਲ ਨੇ ਬਣਾਈ, ਕੋਮਲ ਨੇ ਸਬਜ਼ੀ ਬਣਾ ਕੇ ਰੱਖਤੀ, ਮੈਂ ਆਟਾ ਗੁੰਨ ਕੇ ਰੱਖ ਆਈ ਆ, ਤੇ ਮੈਂ ਫੁਲਕੇ ਲਾਉਣੀ ਹੁਣ, ਤੇ ਤੁਸੀਂ ਛਾਪਾ ਛਾਪ ਲਓ ਜਿਹੜਾ ਰਹਿ ਗਿਆ, ਹਨਾ?
ਹਾਂਜੀ।
ਤੇ ਅੱਜ ਦਾ ਅਸੀਂ ਸਾਰੇ ਦਿਨ,
ਮੈਂ ਕਿਹਾ ਕਿਤੇ ਸੌਂ ਗਏ, ਮੈਨੂੰ ਲੱਗਾ ਕਿਤੇ ਸੌਂ ਗਏ।
ਨਾਨੀ ਨਹੀਂ ਸੌਂਦੀ। ਨਾਨੀ ਨੂੰ ਪਤਾ ਜੇ ਮੈਂ ਸੌਂ ਗਈ, ਇਹਨਾਂ ਵੀ ਨਾਲ ਹੀ ਸੌ ਜਾਣਾ।
ਸਹੀ ਗੱਲ ਏ।
ਇਹਨੇ ਤਾਂ ਸਾਰਾ ਦਿਨ ਅੱਜ ਮੈਨੂੰ ਨਹੀਂ ਟਿਕਣ ਦਿੱਤਾ। ਤੇ ਇਹਨੂੰ ਇਹ ਸੀ ਵੀ ਮੈਂ ਕਿਹਾ ਨਾ, ਮੈਂ ਕਿਹਾ ਤਿੰਨ ਕੁ ਵਜੇ ਨਾ ਮੈਂ ਪਹਿਲਾਂ ਘੰ ਅੱਧਾ ਘੰਟਾ ਨਾ ਵੀ ਲੰਮੇ ਪੈ ਕੇ ਫੇਰ ਲੱਗੂੰਗੀ।
ਹਾਂਜੀ।
ਮੈਨੂੰ ਕਹਿੰਦੀ, ਤੈਨੂੰ ਕਹਿੰਦੀ, ਕੋਮਲ ਅਗਲਾ ਧਾਗਾ ਪਾ ਦੇ। ਮੈਂ ਕਿਹਾ ਅੱਜ ਮੰਮੀ ਦਾ ਇਰਾਦਾ ਨਹੀਂ ਗਾ, ਮੰਮੀ ਨੂੰ ਇਹ ਵੀ ਮੈਂ ਫਾਈਨਲ ਵੇਖ ਹੀ ਲਵਾਂ।
ਸਹੀ ਗੱਲ ਏ।
ਫਿਰ ਵੀ ਇੱਕ ਚੀਜ਼ ਰਹਿ ਗਈ ਆਪਣੀ ਥੋੜੀ ਜੀ ਇੱਥੇ,
ਤਾਂ ਹੁਣ ਰਹਿ ਗਏ ਵਿਚਾਰੇ ਦੀ।
ਇੱਥੇ ਤੌਣ ਰਹਿ ਗਈ ਵਿਚਾਰੇ ਦੀ ਥੋੜੀ ਜੀ। ਉਹ ਮੈਂ ਇਹਦੇ ਨਾਲ ਸਾਰਾ ਇਹਦੇ ਨਾਲ ਅਟੈਚ ਕਰ ਦਿੱਤਾ ਨਾ ਆਹ ਚੀਜ਼, ਤੇ ਇੱਥੋਂ ਉੱਪਰੋਂ ਰਹਿ ਗਈ ਇਹ। ਹੁਣ ਮਾੜੀ ਜੀ ਚਲੋ ਪਾ ਲੈਨੇ ਆ, ਹੁਣੇ ਹੀ ਪਾ ਲੈਨੇ, ਫਿਰ ਨਾ ਚੇਤਾ ਭੁੱਲ ਜੇ। ਤੇ ਬਹੁਤ ਹੀ ਪਿਆਰਾ ਡਿਜ਼ਾਈਨ ਬਣਿਆ।
ਆਹ ਉਹਦੇ ਵੱਲ ਵੇਖ ਪੁੱਤ।
ਤੇ ਇੱਧਰ ਸਾਡੇ ਕਲਾਕਾਰ ਲੱਗੇ ਹੋਏ ਆ। ਇਹਦੀ ਡਰਾਇੰਗ ਇਹਦੀ ਡਰਾਇੰਗ ਇਸ ਤਰ੍ਹਾਂ ਦੀ ਬਣਾਉਣ 'ਚ ਸਾਨੂੰ ਬੜੀ ਮਿਹਨਤ ਲੱਗੀ ਤੇ ਅੱਜ ਸਾਨੂੰ ਮਿਹਨਤ ਦਾ ਫਲ ਮਿਲ ਰਿਹਾ।
ਫਲ ਮਿਲ ਗਿਆ, ਸਹੀ ਗੱਲ ਏ।
ਹੂੰ, ਬਹੁਤ ਇਹਨੂੰ ਪ੍ਰੈਕਟਿਸ ਕਰਾਈ ਮਹਿੰਦੀ 'ਚ ਬਹੁਤ ਜ਼ਿਆਦਾ। ਹੁਣ ਆਪਾਂ ਮਹਿੰਦੀ 'ਚ ਵੀ ਐਡ ਵੇਲ ਪਾਉਣੀ ਹੈ ਕਿਸੇ ਨਾ ਕਿਸੇ ਦੇ, ਹਨਾ?
ਹਾਂਜੀ, ਸਹੀ ਗੱਲ ਏ, ਪਾਵਾਂਗੇ।
ਬਹੁਤ ਸੋਹਣਾ ਬਣ ਗਿਆ।
ਮੰਮੀ, ਕਿੰਨੇ ਨੰਬਰ ਦੇਣੇ ਆ ਕਢਾਈ ਚੋਂ ਤੇ ਛਪਾਈ ਚੋਂ?
ਸੌ ਬਟਾ ਸੌ।
ਸੌ ਬਟਾ ਸੌ।
ਬੱਲੇ, ਆਪਾਂ ਤਾਂ ਹੋ ਗਏ ਕਾਮਯਾਬ ਜਦੋਂ ਆਪਾਂ ਨੂੰ
ਸਾਨੂੰ ਖਾਧਿਆ ਪੀਤਾ ਨਹੀਂ ਮੁੱਕਣੇ।
ਜਿਹੜਾ ਮੈਨੂੰ ਪਸੰਦ ਆਇਆ ਨਾ, ਉਹ ਸੌ ਬਟਾ ਸੌ ਹੀ ਮਿਲਿਆ।
ਮਾਸਟਰ ਜੀ ਨੇ।
ਤੇ ਅੱਜ ਤਾਂ ਪੂਰੀ YouTube family ਸਾਡੀ ਨਿਕਲ ਗਈ ਚਟਨੀ। ਸਵੇਰ ਦੀ ਬੈਠੀ ਹੋਈ ਆ, ਬਹਿ ਬਹਿ ਕੇ ਪੂਰਾ ਥੱਕ ਜਾਈਦਾ ਹੈ। ਬਹੁਤ ਮਿਹਨਤ ਵਾਲਾ ਕੰਮ ਆ ਭਾਈ। ਮੈਂ ਤਾਂ ਕਹਿੰਦੀ ਜਿਹੜੇ ਇੰਨੀਆਂ ਕਢਾਈਆਂ ਕਰਦੇ ਆ, ਆਪਾਂ ਕਹਿੰਦੇ ਮਹਿੰਗੀਆਂ, ਸਲੂਟ ਆ ਬਈ। ਇੱਕ ਆਪਦਾ ਸੂਟ ਕੱਢਣ ਲੱਗਿਆ ਬਸ ਤਨ ਤਨ ਹੋ ਜਾਂਦੀ। YouTube family, ਇੱਥੇ ਮੇਰਾ ਸਵੇਰ ਦਾ ਕੰਮ ਕਾਰ ਲਗਭਗ ਹੋ ਗਿਆ ਹੈ। ਰੂਟੀਨ ਇਹੀ ਹੁੰਦੀ ਹੈ ਸਵੇਰੇ। ਇੱਥੇ ਖੁਸ਼ ਦੇ ਪਰੌਂਠੇ ਬਣ ਜਾਂਦੇ ਆ, ਸਬਜ਼ੀ ਵੀ ਬਣ ਗਈ। ਉਹ ਮੈਂ ਘਿਓ ਗਰਮ ਕਰਨਾ ਧਰਿਆ ਹੋਇਆ ਹੈ, ਮੱਖਣੀ ਤੇ ਘਿਓ ਬਣ ਜੂਗਾ। ਬਾਕੀ ਹਜੇ ਆਟਾ ਪਿਆ ਹੈ, ਬਾਅਦ ਦੀਆਂ ਅਸੀਂ ਫੁਲਕੇ ਲਾਉਣੇ ਆ। ਇੱਥੇ ਭਾਂਡੇ ਥੋੜੇ ਜਿਹੇ ਧੋਣ ਵਾਲੇ ਪਏ। ਬਾਕੀ ਕੰਮ ਰਸੋਈ ਦਾ ਜਿਹੜਾ ਡਨ ਹੋ ਗਿਆ ਹੈ। ਤੇ ਇੱਧਰ ਵੇਖੋ, ਬਹੁਤ ਸਾਰੇ ਕੱਪੜੇ ਖਿਲਰੇ ਪਏ ਆ, ਮੰਮੀ ਤਹਿ ਲਾ ਰਹੇ ਆ। ਬਾਕੀ ਇੱਕ ਵਾਰੀ ਮੋਟਾ ਮੋਟਾ ਖਲਾਰਾ ਸਾਰੇ ਘਰ ਦਾ ਚੱਕਤਾ ਹੈ। ਤੇ ਮੈਂ ਕੱਢਣਾ ਹੈ ਸੂਟ, ਮੇਰਾ ਸੂਟ ਰਹਿੰਦਾ ਕੱਢਣ ਵਾਲਾ। ਇੱਕ ਸਾਈਡ ਰਹਿ ਗਈ ਘੇਰੇ ਦੀ ਤੇ ਇੱਕ ਪਹੁੰਚਾ। ਤੇ ਤੁਹਾਨੂੰ ਇੱਕ ਹੋਰ ਨਜ਼ਾਰਾ ਵਿਖਾਉਣੀ ਆ। ਇੱਧਰ ਜਾ ਰਹੀ ਹੈ ਟ੍ਰੇਨ ਤੇ ਨਜ਼ਾਰਾ ਤੁਹਾਨੂੰ ਦਿਖਾਉਣੀ ਆ ਆਹ ਵਾਲਾ। ਇੱਧਰ ਵੇਖੋ, ਸਰਦਾਰ ਸਾਹਿਬ ਕੱਟ ਰਹੇ ਨੇ ਬੂਟੇ। ਇੱਧਰ ਵੇਖੋ, ਬੂਟਿਆਂ ਦੀ ਕਟਿੰਗ ਕਰ ਰਹੇ ਆ। ਵੈਸੇ ਤਾਂ ਇੱਕ ਹੋਰ ਵੀ ਕਟਰ ਹੈਗਾ ਸੀ, ਉਹ ਖਰਾਬ ਹੋ ਗਿਆ ਤੇ ਹੁਣ ਹੱਥ ਵਾਲਾ ਕਟਰ ਚਲਾ ਰਹੇ ਆ। ਉਹ ਮਸ਼ੀਨੀ ਕਟਰ ਹੁੰਦਾ, ਉਹਨੂੰ ਬਸ ਲੱਤ ਜੀ ਹੁੰਦੀ, ਲਾਈ ਜਾਓ ਤੇ ਆਪੇ ਕੱਟੀ ਜਾਂਦਾ। ਤੇ ਪੂਰੇ ਪ੍ਰੋਫੈਸ਼ਨਲ ਮਾਲੀ ਬਣ ਗਏ ਸਰਦਾਰ ਸਾਹਿਬ। ਸਰਦਾਰ ਸਾਹਿਬ ਨੂੰ ਅਸੀਂ ਬਣਾਤਾ ਮਾਲੀ। ਆ ਵੇਖੋ, ਇੱਥੋਂ ਸ਼ੁਰੂ ਕੀਤਾ ਸੀ ਇਹਨਾਂ ਨੇ, ਆਹ ਸਾਈਡ ਤੋਂ, ਗੁੱਠ ਤੋਂ ਸ਼ੁਰੂ ਕੀਤੇ ਪਹਿਲੋਂ ਆਹ ਵਾਲੇ। ਆਹ ਦੇਖੋ, ਬੂਹੇ ਦੇ ਬਾਹਰਲੀ ਸਾਈਡ ਵਾਲੇ ਜਿਹੜੇ ਤਿੰਨ ਛੋਟੇ ਛੋਟੇ ਟਰੀ ਆ, ਪਹਿਲੋਂ ਇਹ ਕੱਟੇ ਉਹਨਾਂ ਨੇ, ਇਹ ਆਹ ਵਾਲੇ, ਠੀਕ ਆ। ਤੇ ਆਹ ਦਰਵਾਜ਼ਾ ਜਿਵੇਂ ਇਹ ਬਿਲਕੁਲ ਲਾਸਟ ਗੁੱਠ ਤੇ ਪਹੁੰਚੇ ਹੋਏ ਆ। ਆ ਉੱਥੇ ਆਹ ਸਾਰੀ ਲਾਈਨ ਕੱਟਤੀ। ਆ ਦੇਖੋ, ਕਰਤੇ ਮੋਛੇ ਵੱਢ ਤੇ ਹੁਣ ਇੱਧਰ ਨੂੰ ਆ ਰਹੇ ਨੇ। ਤੇ ਇਹ ਬਣੇ ਹੋਏ ਨੇ ਮਾਲੀ, ਪ੍ਰੋਫੈਸ਼ਨਲ ਮਾਲੀ ਆ ਪਹੁੰਚੇ ਹੋਏ। ਇਹ ਸਾਰੇ ਟਰੀ ਇੱਕੋ ਜਿਹੇ ਬਣਾ ਦੇਣੇ ਇਹਨਾਂ ਨੇ। ਤੇ ਬਹੁਤ ਹਰਿਆਲੀ, ਬਹੁਤ ਸੋਹਣੇ ਟਰੀ ਬਣੇ ਹੋਏ ਆ, ਫੁੱਲ ਬੂਟੇ ਬੜੇ ਸੋਹਣੇ ਲੱਗੇ ਹੋਏ ਆ। ਤੇ ਇਸ ਤਰ੍ਹਾਂ ਆਪਾਂ ਇਹਨਾਂ ਨੂੰ ਗਲਾਈ 'ਚ ਲਿਆ ਕੇ ਤੇ ਹੋਰ ਵੀ ਲੁੱਕ ਵਧੀਆ ਬਣਾਵਾਂਗੇ। ਫਿਰ ਮੈਂ ਨੀਚੇ ਜਾ ਕੇ ਤੁਹਾਨੂੰ ਵਿਖਾ ਕੇ ਆਉਂਗੀ ਇੱਕ ਵਾਰੀ। ਅੱਜ ਆਪਣਾ ਆਊਗਾ ਸਫਾਈ ਵਾਲਾ ਬੰਦਾ ਤੇ ਉਹ ਸਾਰਾ ਕੁਝ ਸਾਫ਼ ਕਰ ਦੂਗਾ, ਫਿਰ ਮੈਂ ਤੁਹਾਨੂੰ ਦਿਖਾਉਂਗੀ ਫਾਈਨਲ ਲੁੱਕ। ਤੇ ਹੁਣ ਮੈਂ ਮੰਮੀ ਦੀ ਡਿਊਟੀ ਲਾਈ ਹੈ। ਮੈਂ ਕਿਹਾ ਮੰਮੀ ਬੈਠੀ ਹੌਲੀ ਹੌਲੀ ਕੱਪੜੇ ਤਹਿ ਲਾ ਦੇ ਤੇ ਮੈਂ ਥੋੜਾ ਜਿਹਾ ਆਹ ਤੋਪਾ ਪਾ ਕੇ ਪਹੁੰਚੇ ਦਾ, ਮੁੜ ਕੇ ਰਹਿੰਦਾ ਘੇਰਾ ਆਪਣਾ ਕਮੀਜ਼ ਦਾ, ਤੇ ਉਹ ਖਤਮ ਕਰੂੰਗੀ। ਤੇ ਚਲੋ ਹੁਣ ਮਿਲਦੇ ਆਂ ਆਪਾਂ ਇਹ ਬੂਟੀ ਪਾ ਕੇ।
ਤੇ finally ਸਾਡਾ ਸੂਟ ਜਿਹੜਾ ਏ ਉਹ ਰੈਡੀ ਹੋ ਗਿਆ ਏ। ਇਹ ਆ ਘੇਰੇ ਦੀ ਕਢਾਈ, ਮਤਲਬ ਆ ਆਪਾਂ ਕੋਨਾ ਇੱਕ ਕੱਢਿਆ ਹੋਇਆ ਤੇ ਦੂਸਰਾ ਕੋਨਾ ਇਹ ਰਿਹਾ, ਤੇ ਇਹ ਰਹੇ ਆਪਣੇ ਪੌਂਚੇ ਤੇ ਇਹ ਆਪਣੀਆਂ ਆਰਮਜ਼।
ਹਾਂ,
ਤੇ ਤੂੰ ਹਟ ਜਾ, ਮੈਨੂੰ ਵਲੌਗ ਬਣਾ ਲੈਣ ਦੇ।
ਆ ਗਿਆ, ਆ ਗਿਆ। ਤੇ ਘਰੇ ਆ, ਘਰੇ ਬੈਠਾ ਹੋਊ।
ਇਹਨੇ ਮੇਰੇ ਤੋਂ ਜੁੱਤੀਆਂ ਖਾ ਲੈਣੀਆਂ ਅੱਜ।
ਹਾਂ ਹਾਂ, ਲਾ ਲੈਣੇ, ਲਾ ਲੈਣੇ,
ਤੈਨੂੰ ਉੱਤੇ ਸਕੈਨ ਤੇਰਾ ਕੁਝ ਹੋਵੇ ਨਾ ਹੋਵੇ, ਮੈਂ ਤੈਨੂੰ ਸਕੈਨ ਕਰ ਦੇਣਾ।
ਲਾ ਲੈਣੇ, ਚੱਲ ਆ ਜਾ।
ਫੋਨ ਬੰਦ ਕਰ।
ਕਿੱਥੇ ਚੱਲਿਆ?
ਤੇ ਇੱਥੇ finally ਮੇਰਾ ਸੂਟ ਜਿਹੜਾ ਰੈਡੀ ਹੋ ਗਿਆ ਹੈ। YouTube family, ਤੁਸੀਂ ਦੱਸਿਓ ਤੁਹਾਨੂੰ ਕਿਵੇਂ ਦਾ ਲੱਗਾ। ਰੰਗ ਬਹੁਤ ਉੱਠੇ ਨਾ ਕੋਮਲ?
ਹੂੰ, ਬਹੁਤ ਪਿਆਰੇ ਲੱਗਦੇ ਪਏ।
ਗੰਦੇ ਜਿਹੇ ਹੈਗੇ ਆ।
ਬਹੁਤ ਹੀ ਪਿਆਰਾ ਸੂਟ ਹੈ। ਮੈਨੂੰ ਮੇਰੇ ਮੇਰੇ ਸੂਟ ਨੂੰ ਮੇਰੀ ਨਜ਼ਰ ਨਾ ਲੱਗ ਜੇ।
ਗੰਦਾ ਜਿਹਾ ਹੈਗਾ ਆ।
ਕੀ ਆ?
ਗੰਦਾ ਜਿਹਾ ਹੈਗਾ ਆ।
ਤੈਨੂੰ ਹੀ ਲੱਗਦਾ, ਸਾਡੀ ਕਿੰਨੇ ਦਿਨਾਂ ਦੀ ਮਿਹਨਤ ਆ।
ਸਾਨੂੰ ਤਾਂ ਪਤਾ ਕਿੰਨਾ ਸੋਹਣਾ ਲੱਗਣ ਡਿਆ।
ਹੁਣ ਨਾ ਇੱਧਰ ਕੈਮਰਾ, ਹੁਣ ਇੱਧਰ ਕੈਮਰਾ ਨਾ ਕਰਿਓ ਮਾਂ।
ਮੇਰੇ ਫੇਫੜੇ ਬਾਹਰ ਆਉਣ ਨੂੰ ਇਹ ਖੜੇ ਬਹਿ ਬਹਿ ਕੇ।
ਇਹੀ ਬੀਬੀਆਂ ਦੁਕਾਨ ਤੇ ਜਾ ਕੇ ਤੇ ਸੌ ਸੌ ਸੂਟ ਵੇਖ ਕੇ ਫਿਰ ਪਸੰਦ ਕਰਦੀਆਂ।
ਨਾ ਨਾ ਨਾ।
ਇਹ ਹੁਣ ਹੱਥਾਂ ਨਾਲ ਬਣਿਆ ਨਾ, ਇਹ ਤਾਂ ਜ਼ਿਆਦਾ ਸੋਹਣਾ ਲੱਗਦਾ।
ਮੈਂ ਹੱਥ ਦੀ ਮਿਹਨਤ ਭਰਾਵਾ, ਹੱਥ ਦੀ ਮਿਹਨਤ ਆ।
ਹੂੰ,
ਹਾਂ,
ਹੈਂਡਮੇਡ ਸੂਟ ਦੀ ਵੈਲਿਊ ਪਤਾ ਕਿੰਨੀ ਘੱਟ ਆ?
ਹੁਣ ਤਾਂ ਸੋਹਣਾ ਲੱਗੂਗਾ।
ਕਿਹੜੇ ਦੇ ਸੂਟ ਦੀ?
ਹੈਂਡਮੇਡ ਦੀ।
ਹੈਂਡਮੇਡ ਦੀ ਤਾਂ ਬਹੁਤ ਵੈਲਿਊ ਆ। ਨਾਲੇ ਉਹ ਸਾਡੇ ਹੱਥਾਂ ਦਾ, ਇਹਨਾਂ ਹੱਥਾਂ ਦਾ, ਇਹਨਾਂ ਹੱਥਾਂ ਦਾ ਜ਼ਿਆਦਾ ਵੈਲਿਊ ਆ ਭਾਵ।
ਹੂੰ ਹੂੰ ਕਰੋੜ ਦਾ ਤਾਂ ਨਹੀਂ ਕਿਤੇ।
ਇਹ ਇਹ ਜਿੱਥੇ ਅਸੀਂ
ਸਾਡੇ ਭਾ ਦਾ ਕਰੋੜ ਦਾ ਹੀ ਏ।
ਕੋਈ ਰੁਪਈਏ ਦਾ ਲੈਣਾ ਚਾਹੂਗਾ ਤਾਂ ਇਹ ਸੇਲ ਤੇ ਜੇ ਗਾਇਜ਼।
ਜਿੱਥੇ ਹੱਥ ਰੱਖ ਦਈਏ, ਉਹ ਕਰੋੜ ਦਾ ਹੀ ਬਣ ਜਾਂਦਾ ਹੈ।
ਤੁਸੀਂ ਹੁਣ ਲੱਗਦਾ ਸੂਟ ਹੀ ਵੇਖੀ ਜਾਣਾ।
ਸੂਟ ਮੈਨੂੰ ਇੰਨਾ ਸੋਹਣਾ, ਮੈਨੂੰ ਯਕੀਨ ਨਹੀਂ ਆਉਂਦਾ ਪਿਆ ਵੀ ਮੈਂ ਹੀ ਕੱਢਿਆ।
ਹਾਂਜੀ ਹਾਂਜੀ, ਬਿਲਕੁਲ, ਇਹ ਤੁਸੀਂ ਕੱਢਿਆ।
ਸੱਚੀ ਗੱਲ ਆ, ਬੜੀ ਖੁਸ਼ੀ ਹੋਈ ਮੈਨੂੰ।
ਬੜਾ ਘੈਂਟ ਲੱਗਦਾ ਨਾ। ਬੜਾ ਪਿਆਰਾ ਲੱਗੀ ਜਾਂਦਾ ਸੂਟ ਤਾਂ।
ਹੂੰ, ਰੰਗ ਉੱਠੇ ਬੜੇ ਇਹਦੇ ਤੇ।
ਹਾਂਜੀ, ਬੜੇ ਸੋਹਣੇ ਲੱਗੇ ਰੰਗ।
ਬਿਨਾਂ ਸੋਚੇ ਸਮਝੇ ਬਣਾਇਆ ਸੀ ਤੇ ਚਲੋ ਵਾਹਿਗੁਰੂ ਨੇ, ਕਹਿੰਦੇ ਨੇ ਨਾ ਕਮਲਿਆਂ ਰਮਲਿਆਂ ਦਾ ਰੱਬ ਸਿਆਣਾ, ਤੇ ਉਹ ਵਧੀਆ ਬਣ ਗਿਆ।
ਰਾਮ ਸਿਆਣਾ। ਵਧੀਆ, ਬਹੁਤ ਸੋਹਣਾ ਬਣ ਗਿਆ ਬਾਕੀ ਆਪਣੀ।
ਇਹਨਾਂ ਵੇਲਣਾ ਨਾਲੋਂ ਤਾਂ ਵਧੀਆ ਹੀ ਆ।
ਸਹੀ ਗੱਲ ਏ।
ਆਪਾਂ ਬਿਜ਼ੀ ਰਹਿੰਦੇ ਆ।
ਹੈਲੋ, ਗੇਮ ਖੇਡ ਰਹੀ ਆ।
ਆ ਜਿਹੜਾ ਗੈਸ ਕੱਢਦੀ ਆ ਤੇਰੀ।
ਮੈਂ ਤੇ ਉਹ ਮੈਂ ਤੇ ਉਹ ਵੀ।
ਓਏ ਕੋਈ ਪਾਸੇ ਹੋ ਜਾ, ਤੇਰੇ ਤੱਕ ਤਬਾਹੀ ਆ ਜਾਣੀ ਸਿੱਧੀ।
ਕਹਿੰਦੀ ਮੈਂ ਕੈਚ ਕਰ ਲੈ ਇੱਧਰ ਪਾਸ।
ਅੱਛਾ, ਨਹੀਂ ਆਉਣਾ, ਚੱਲ ਠੀਕ ਹੈ।
ਹੁਣ ਸਭ ਤੋਂ ਜ਼ਿਆਦਾ ਖੁਸ਼ੀ ਤਾਂ ਹੁੰਦੀ ਵੀ ਆਪਾਂ ਛਾਪਿਆ ਵੀ ਆਪ ਹੀ ਆ। ਹੁਣ ਟੇਲਰ ਪਤਾ ਨਹੀਂ, ਹੁਣ ਆਪਾਂ ਨਾਪ ਨੂੰ ਪਾਵੇ ਸਾਰੀ ਜਗ੍ਹਾ, ਮਤਲਬ ਬਾਜੂ ਦਾ ਜਿਹੜਾ ਵਿੱਚ ਤਰਪਾਈ ਦੇ ਦੇਣਾ ਹੈ, ਪਹੁੰਚਿਆਂ ਦੇ ਦੇਣਾ, ਉਹ ਛੱਡ ਕੇ ਆਪਾਂ ਛਾਪਾ ਛਾਪਿਆ ਹੈ। ਹੁਣ ਪਤਾ ਨਹੀਂ ਟੇਲਰ ਵਾਸਤੇ ਸਹੀ ਹੋਵੇ।
ਕਿ ਨਾ, ਸਹੀ ਗੱਲ ਏ।
ਆਪਦੇ ਜਾਣੇ ਤਾਂ ਸਹੀ ਕੀਤਾ, ਚਲੋ ਕੁਛ ਨੌਲੇਜ ਤਾਂ ਹੈਗੀ, ਸੀਂਦੇ ਰਹੇ ਆ ਪਹਿਲਾਂ ਮੈਂ ਸੂਟ ਤੇ, ਪਰ ਕਹਿੰਦੇ ਨੇ ਪ੍ਰੋਫੈਸ਼ਨਲ ਟੇਲਰ ਤਾਂ ਨਹੀਂ ਨਾ ਹੈਗੇ ਆਪਾਂ।
ਹਾਂਜੀ। ਸਹੀ ਗੱਲ ਏ।
ਬਾਕੀ ਮੇ ਬੀ ਗੁੱਡ ਹੀ ਹੋਵੇ।
ਹਾਂਜੀ।
ਤੇ ਮੇਰਾ ਇਹ ਸੂਟ ਤੁਹਾਨੂੰ ਕੱਢਿਆ ਕਿਵੇਂ ਦਾ ਲੱਗਾ, ਜਰੂਰ ਕਮੈਂਟਾਂ ਵਿੱਚ ਦੱਸਿਓ। ਪਿਆਰੇ ਪਿਆਰੇ ਕਮੈਂਟ ਜਰੂਰ ਕਰਿਓ।
ਬਾਕੀ ਵੀਡੀਓ ਕਿਵੇਂ ਦੀ ਲੱਗੀ? ਵਧੀਆ ਲੱਗੇ ਤਾਂ ਲਾਈਕ ਕਰਨਾ, ਉਸ ਤੋਂ ਵਧੀਆ ਲੱਗੇ ਕਮੈਂਟ ਕਰਨਾ ਤੇ ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲਿਓ। ਤੇ ਜਿਹੜੇ ਭੈਣ ਭਰਾ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜਲਦੀ ਨਾਲ ਜਾਓ, ਸਬਸਕ੍ਰਾਈਬ ਦਾ ਬਟਨ ਦਬਾਓ, ਨਾਲ ਹੀ ਬੈਲ ਆਈਕਨ ਦਾ ਬਟਨ ਦਬਾਓ, ਤਾਂ ਜੋ ਮੇਰੇ ਵੀਡੀਓ ਦੇ ਨੋਟੀਫਿਕੇਸ਼ਨ ਟਾਈਮ ਟੂ ਟਾਈਮ ਤੁਹਾਡੇ ਤੱਕ ਪਹੁੰਚਦੇ ਰਹਿਣ। ਜਿਹੜੇ ਭੈਣ ਭਰਾ ਨਵੇਂ ਆਏ ਮੇਰੇ ਵਲੌਗ ਤੇ, ਉਹ ਵੀ ਮੇਰੇ ਚੈਨਲ ਨੂੰ ਪਲੀਜ਼ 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 ਸਭ ਤੋਂ ਪਹਿਲਾਂ ਸਬਸਕ੍ਰਾਈਬ ਕਰ ਲਵੋ ਤੇ ਬਾਕੀ ਲਾਈਕ, ਕਮੈਂਟ, ਸ਼ੇਅਰ ਤਾਂ ਕਰਦੇ ਰਹੋ। ਤੇ ਇਸੇ ਤਰ੍ਹਾਂ ਹੀ ਤੁਹਾਡੇ ਪਿਆਰੇ ਪਿਆਰੇ ਕਮੈਂਟ ਆਉਂਦੇ ਰਹਿਣ। ਬਹੁਤ ਹੀ ਪਿਆਰੇ ਕਮੈਂਟ ਮੈਂ ਡੇਲੀ ਪੜ੍ਹਦੀ ਹਾਂ, ਬਹੁਤ ਹੀ ਪਿਆਰੇ ਕਮੈਂਟ ਤੁਸੀਂ ਕਰਦੇ ਹੋ, ਉਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਹੁਣ ਮਿਲਦੇ ਆਪਾਂ ਅਗਲੇ ਵਲੌਗ 'ਚ, ਤਦ ਤੱਕ ਲਈ ਬਾਏ।